ਜਿਹੜੀਆਂ ਸਿੱਖ ਜਥੇਬੰਦੀਆਂ, ਇਹਨਾਂ ਦਾ ਆਪਸ ਵਿੱਚ ਟਕਰਾਅ ਹੋਵੇ ਇਸ ਫਰੋਲ ਤੇ
ਜਿਹੜੇ ਅਜੇ ਵੀ ਆਜ਼ਾਦੀ ਦਾ ਝੰਡਾ ਖਾਲਸਾ,
ਉੱਥੇ ਸਿੱਖ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਪੰਦਰਾਂ ਅਗਸਤ ਦਾ ਆਜ਼ਾਦੀ ਦਾ ਦਿਹਾੜਾ ਮਨਾਇਆ ਜਾ
ਕਿਸੇ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰੇ ਹਨ, ਜਿਨ੍ਹਾਂ ਤੇ ਸਾਨੂੰ ਉਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ, ਉਹਨਾਂ ਤੱਕ ਅਸੀਂ ਆਜ਼ਾਦ ਵੀਰੋ ਨਹੀਂ ਮਨਾਵਾਂਗੇ, ਆਜ਼ਾਦੀ ਦਿਵਸ ਨਹੀਂ ਮਨਾਵਾਂਗੇ। ਇਸੇ ਤਰ੍ਹਾਂ ਹੀ ਅਸੀਂ ਕਾਲੀਆਂ ਝੰਡੀਆਂ ਲੈ ਕੇ ਹਰ ਸਾਲ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਅਸੀਂ ਕਾਲਾ ਦਿਵਸ ਮਨਾਇਆ ਜਾਵੇਗਾ। ਸਾਨੂੰ ਕੋਈ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰੇ ਹਨ, ਜਿਨ੍ਹਾਂ ਤੇ ਸਾਨੂੰ ਉਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ, ਉਹਨਾਂ ਤੱਕ ਅਸੀਂ ਆਜ਼ਾਦ ਵੀਰੋ ਨਹੀਂ ਮਨਾਵਾਂਗੇ, ਆਜ਼ਾਦੀ ਦਿਵਸ ਨਹੀਂ ਮਨਾਵਾਂਗੇ। ਇਸੇ ਤਰ੍ਹਾਂ ਹੀ ਅਸੀਂ ਕਾਲੀਆਂ ਝੰਡੀਆਂ ਲੈ ਕੇ ਹਰ ਸਾਲ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਅਸੀਂ ਕਾਲਾ ਦਿਵਸ ਮਨਾਇਆ ਜਾਵੇਗਾ। ਸਾਨੂੰ ਕੋਈ
ਜਿਹੜੇ ਅਜੇ ਵੀ ਆਜ਼ਾਦੀ ਦਾ ਝੰਡਾ ਚੁੱਕੀ ਫਿਰਦੇ ਸਾਡੇ ਸਿੱਖ ਭੁੱਲੜ ਨੇ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਆਜ਼ਾਦ ਨਹੀਂ ਹੋਏ, ਅਸੀਂ ਗੁਲਾਮ ਆ। ਔਰ ਇਹ ਗੁਲਾਮਾਂ ਦੀ ਦਿਸ਼ਾ ਵੇਖ ਲਓ ਵੀ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ। ਔਰ ਇਹ ਆਪਣਾ ਅੰਮ੍ਰਿਤਪਾਲ ਨੂੰ ਵੇਖੋ, ਚਾਰ ਲੱਖ ਵੋਟ ਤੇ ਜਿਹਨੂੰ ਜਿੱਤ ਪ੍ਰਾਪਤ ਹੋਈ ਹੋਵੇ, ਉਹ ਵੀ ਵੇਖੋ ਅੱਜ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਪੰਦਰਾਂ ਅਗਸਤ ਦਾ ਆਜ਼ਾਦੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਇਹ ਅਸੀਂ ਸਮਝਦੇ ਹਾਂ ਕਿ ਪੰਜਾਬੀਆਂ ਲਈ ਔਰ ਖਾਸ ਕਰਕੇ ਸਿੱਖਾਂ ਲਈ ਇਹ ਕਾਲਾ ਦਿਵਸ ਹੈ, ਕਿਉਂਕਿ ਇਸ ਦਿਨ ਦਸ ਲੱਖ ਸਾਡੇ ਪੰਜਾਬੀ ਇਸ ਦਿਨ ਆਪਣੀਆਂ ਸ਼ਹੀਦੀਆਂ ਦਿੱਤੀਆਂ, ਸਾਡਾ ਉਜਾੜਾ ਹੋਇਆ, ਅਸੀਂ ਆਪਣੀ ਜਾਇਦਾਦ ਸਭ ਕੁਝ ਛੱਡ ਕੇ ਇੱਧਰ ਆਏ। ਇਹ ਜੇ ਇਤਿਹਾਸ ਤੇ ਝਾਤ ਮਾਰੀਏ ਤਾਂ ਇਹ ਜਿਹੜਾ ਇਤਿਹਾਸ ਵਾਲਾ ਦਿਨ ਹੈ, ਜਿਹਨੂੰ ਹਿੰਦੁਸਤਾਨ ਜੇ ਭਾਰਤ ਪੰਦਰਾਂ ਦਿਵਸ ਆਜ਼ਾਦ
ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਹੈ, ਉਹਦਾ ਇਕੱਠੇ ਹੋਣ ਦਾ ਕਾਰਨ ਇਹ ਹੈ ਕਿ ਜਿਸ ਨੂੰ ਭਾਰਤ ਸਰਕਾਰ ਆਜ਼ਾਦੀ ਕਹਿ ਰਹੀ ਹੈ, ਆਜ਼ਾਦੀ ਜਸ਼ਨ ਮਨਾ ਰਹੀ ਹੈ, ਉੱਥੇ ਸਿੱਖ ਕੌਮ ਦੇ ਵਿੱਚ ਬੜਾ ਵੱਡਾ ਰੋਸ ਹੈ, ਕਿਉਂਕਿ ਉੱਨੀ ਸੌ ਸੰਤਾਲੀ ਵਿੱਚ ਭਾਰਤ ਜ਼ਰੂਰ ਆਜ਼ਾਦ ਹੋਇਆ ਹੈ, ਪਰ ਸਿੱਖ ਗੁਲਾਮ ਹੋਏ ਸਨ। ਜੇ ਅਸੀਂ ਆਜ਼ਾਦ ਹੁੰਦੇ
ਸਾਡਾ ਅਕਾਲ ਤਖਤ ਨਹੀਂ ਸੀ ਢਹਿਣਾ। ਜੇ ਅਸੀਂ ਆਜ਼ਾਦ ਹੁੰਦੇ, ਸਾਡੇ ਨੌਜਵਾਨ ਜਿਹੜੇ ਐ ਉਹ ਘਰਾਂ ਚੋਂ ਕੱਢ ਕੇ ਨਹੀਂ ਮਾਰੇ ਜਾਣੇ ਸਨ। ਜੇ ਅਸੀਂ ਆਜ਼ਾਦ ਹੁੰਦੇ, ਸਾਡੇ ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚ ਪਾਏ ਕੇ ਖਤਮ ਕੀਤੀ ਜਾ ਰਹੀ ਸਿੱਖ ਜਵਾਨੀ। ਜੇ ਅਸੀਂ ਆਜ਼ਾਦ ਹੁੰਦੇ, ਸਾਡੇ ਗੁਰੂ ਗ੍ਰੰਥ ਸਾਹਿਬ ਗ੍ਰੰਥ ਨਹੀਂ ਸੀ ਰੋਲੇ ਜਾਣੇ। ਜੇ ਅਸੀਂ ਆਜ਼ਾਦ ਹੁੰਦੇ, ਸਾਡੀ ਬਾਣੀ ਤੇ ਹਮਲਾ, ਸਾਡੇ ਬਾਣੇ ਤੇ ਹਮਲਾ, ਸਾਡੇ ਸਿੱਖ ਨੌਜਵਾਨ ਬੰਦੀ ਸਿੰਘ ਜਿਹੜੀ ਸਜ਼ਾ ਪੂਰੀ ਕਰ ਚੁੱਕੇ ਹੈ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਇਸ ਵਾਸਤੇ ਅਸੀਂ ਆਜ਼ਾਦੀ ਦੀ ਸਭਣੀ ਕਹਾਂਗੇ।
ਕਿਸੇ ਨੇ ਵੀ ਸਾਡੇ ਸਿੱਖ ਜਥੇਬੰਦੀ ਦੀਆਂ ਸਿੱਖਾਂ ਦੀ ਬਾਂਹ ਨਹੀਂ ਫੜੀ, ਭਾਵੇਂ ਸਾਡੇ ਸਿੱਖਾਂ ਦੇ ਵਿੱਚੋਂ ਵੀ ਬਣਦੇ ਰਹੇ ਨੇ। ਪਰ ਮੈਂ ਬੇਨਤੀ ਕਰਦਾ, ਜਿਵੇਂ ਆਪਾਂ ਇੱਕ ਸਿੱਖ ਜਥੇਬੰਦੀਆਂ ਇੱਕ ਪਲੇਟਫਾਰਮ ਥੱਲੇ।
ਅੱਜ ਦੇਸ਼ ਦੇ ਦਿਹਾੜਾ ਰਿਹਾ, ਲੇਕਿਨ ਇਸ ਦੇ ਬਾਵਜੂਦ ਵੀ ਅੱਜ ਇੱਕ ਉਹ ਕਮਿਊਨਿਟੀ ਜਿਸ ਨੇ ਅੱਸੀ ਪਰਸੈਂਟ ਆਜ਼ਾਦੀਆਂ ਦਿੱਤੀਆਂ, ਅੱਸੀ ਪਰਸੈਂਟ ਕੁਰਬਾਨੀਆਂ ਦਿੱਤੀਆਂ ਹੋਣ, ਅੱਸੀ ਪਰਸੈਂਟ ਕੁਰਬਾਨੀਆਂ ਦੇਣ ਤੋਂ ਬਾਅਦ ਵੀ ਅਗਰ ਉਸ ਕਮਿਊਨਿਟੀ ਨੂੰ ਇਹ ਜਿਹੜਾ ਅਠੱਤਰਵਾਂ ਆਜ਼ਾਦੀ ਦਿਹਾੜਾ ਹੈ ਉਹ ਕਾਲੇ ਦਿਵਸ ਵਜੋਂ ਜਾਂ ਬਲੈਕ ਵਜੋਂ ਮਨਾਉਣਾ ਪਵੇ ਤੇ ਸ਼ਰਮ ਵਾਲੀ ਗੱਲ ਹੈ। ਸੋ ਜਥੇਬੰਦੀਆਂ ਵੱਲੋਂ ਅੱਜ ਸ਼ਹੀਦ ਊਧਮ ਸਿੰਘ ਫਿਰੋਜ਼ਪੁਰ ਵਿਖੇ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਕਿਉਂ ਕੀਤਾ ਜਾ ਰਿਹਾ? ਆਓ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ?
ਕੁਲਦੀਪ ਸਿੰਘ ਨੰਡਾ ਜੀ, ਪ੍ਰਧਾਨ ਸਿੱਖ ਫੈਡਰੇਸ਼ਨ ਮਹਿਤਾ ਜੀ।
ਇਹਨਾਂ ਦਾ ਭਾਰਤ ਅੱਜ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾਇਆ ਰਿਹਾ। ਇੱਕ ਉਹ ਕਮਿਊਨਿਟੀ ਜਿਸ ਨੇ ਕੁਰਬਾਨੀਆਂ ਨੇ, ਅੱਸੀ ਪਰਸੈਂਟ ਕੁਰਬਾਨੀਆਂ ਦੇਣ ਦੇ ਬਾਵਜੂਦ ਵੀ ਅਠੱਤਰਵਾਂ ਸ਼ਹੀਦੀ ਜਿਹੜਾ ਹੈ ਉਹ ਤੇ ਮਨਾਉਣਾ ਪਿਆ ਰਿਹਾ ਹੈ। ਕੀ ਕਾਰਨ ਸੀ?
ਕਾਰਨ ਇਹ ਹੋ ਸਕਦਾ, ਜਿਹੜੀਆਂ ਸਾਡੀਆਂ ਸਰਕਾਰਾਂ ਨੇ ਜਦੋਂ ਚਾਹੇ ਉੱਨੀ ਸੌ ਪੰਤਾਲੀ ਦੇ ਵਿੱਚ ਪੰਜਾਬ ਭਾਰਤ ਦੇਸ਼ ਲਾਗੂ ਹੋਈ, ਆਜ਼ਾਦੀ ਹੋਈ, ਉਦੋਂ ਸਾਡੇ ਸਿੱਖਾਂ ਵੱਲੋਂ ਜਿਹੜੀ ਕਿ ਅੱਸੀ ਤੋਂ ਨੱਬੇ ਪਰਸੈਂਟ ਸਾਡੀ ਦੀ ਕੁਰਬਾਨੀ ਤੇ ਨੂੰ ਸਿੱਖ ਕਿਹਾ ਜਾਂਦਾ ਸੀ, ਤੁਹਾਡੀ ਇੰਨੀ ਕੁਰਬਾਨੀ ਹੋ ਆਜੂ ਤੇ ਤੁਹਾਨੂੰ ਜਿਹੜਾ ਬਣਦਾ ਜਾਵੇ। ਪਰ ਅੱਜ ਜਦੋਂ ਵੇਖੋ, ਜਦੋਂ ਅੱਜ ਆਪਦੇ ਆਪ
ਸਰਕਾਰ ਮੁਰਦਾਬਾਦ। ਪੰਥ ਕੀ, ਪੰਥ ਕੀ।
ਸੰਗਤ ਜੀ ਆਇਆਂ ਨੂੰ, ਜਿਹੜੇ ਮੇਰੇ ਮੇਰੇ ਵੀ ਚੱਲ ਕੇ ਕਿਸੇ ਗੱਡੀ ਦਾ ਸੰਬੰਧ ਰੱਖਦੇ, ਕਿਸੇ ਕਿਸਾਨ ਦੇ ਸੰਬੰਧ ਰੱਖਦੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਹਨ ਜਥੇਦਾਰ ਬਾਬਾ ਬੱਲੀਆਂ। ਆਓ ਉਹਨਾਂ ਦੇ ਨਾਲ ਤੁਹਾਡੀ ਕਰਾਉਂਦੇ ਆ ਕਿ ਇਹ ਜਿਹੜਾ ਅੱਜ ਦਾ ਰੋਸ ਦਿਹਾੜਾ ਮਨਾਇਆ ਜਾ ਰਿਹਾ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਵੀ ਮੀਡੀਆ ਦੇ ਰਾਹੀਂ ਹਰ ਵਾਰੀ ਗੱਲਬਾਤ ਕਰਦੇ ਹਾਂ ਕਿ ਜਿਸ ਤਰ੍ਹਾਂ ਹਿੰਦੁਸਤਾਨ ਭਾਰਤ ਵਰਸ਼ ਆਜ਼ਾਦੀ ਦਾ ਦਿਹਾੜਾ ਮਨਾ, ਸਿੱਖ ਪੰਥ ਜਿਹੜਾ ਆ, ਗੁਰੂ ਨਾਨਕ ਲੇਵਾ ਸੰਗਤਾਂ ਸਾਰੇ, ਜਿਸ ਤਰ੍ਹਾਂ ਅੱਜ ਮੋਹਾਲੀ ਦੇ ਵਿੱਚ ਬੰਦੀ ਜੋ ਲੱਗਾ, ਇੱਥੇ ਵੀ ਮਨਾਇਆ ਜਾ ਰਿਹਾ ਆ ਕਿ ਸਾਨੂੰ ਇਹ ਸਿੰਘ ਜਿਹੜੀ ਬਤਾਲ ਅਠਾਈ ਜਿਹੜੇ ਆ ਆਪ ਚੌਦਾਂ ਚੌਦਾਂ ਸਾਲ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ ਦੇ ਵਿੱਚ ਅਜੇ ਕਾਲ ਕੋਠੜੀਆਂ ਵਿੱਚ ਬੰਦ ਆ। ਦੂਜੇ ਪਾਸੇ ਸਰਸੇ ਵਾਲਾ ਝੂਠੇ ਸੌਦਾ ਗੁਰਮੀਤ ਰਾਮ ਰਹੀਮ ਜਿਹੜਾ ਆ, ਉਹਨੂੰ ਸਰਕਾਰ ਸ਼ਹਿ ਤੇ ਜੋ ਗੁਰੂ ਸਾਹਿਬ ਦੀਆਂ ਪਾਈਆਂ ਗਈਆਂ, ਉਹ ਜਾ ਗਈਆਂ ਹੈ ਔਰ ਉਹਨੂੰ ਸਾਲ ਪਤਾ ਨਹੀਂ ਚਾਰ ਚਾਰ ਪੰਜ ਪਰੋਲਾਂ ਦਿੱਤੀਆਂ ਜਾ ਰਹੀਆਂ ਹੈ।
ਕੱਲ ਉਹਨਾਂ ਨੂੰ ਫੇਰ ਇੱਕ ਪਰੋਲ ਦਿੱਤੀ ਹੈ ਔਰ ਉਹਦੇ ਵਿੱਚ ਜਿਹੜਾ ਦਿੱਤਾ ਗਿਆ, ਉਹ ਲੌਜਿਕ ਦਿੱਤਾ ਗਿਆ ਕਿ ਜੇਲ੍ਹ ਦੇ ਵਿੱਚ ਉਹਦਾ ਜਿਹੜਾ ਡਿਸਪਲਿਨ ਹੈ ਬਹੁਤ ਵਧੀਆ, ਆਚਰਨ ਜਿਹੜਾ ਉਸਦਾ ਹੈ ਬਹੁਤ ਵਧੀਆ ਹੈ। ਕੀ ਸੋਚਿਆ ਜਾ ਸਕਦਾ ਹੈ ਕਿ ਇੱਕ ਇਨਸਾਨ ਜਿਸ ਪਰ ਇੰਨੇ ਗੰਭੀਰ ਦੋਸ਼ ਹੋਣ, ਬਲਾਤਕਾਰ ਦੋਸ਼ ਹੋਣ, ਕਤਲਾਂ ਦੇ ਲੱਗੇ, ਲੇਕਿਨ ਉਹ ਇਨਸਾਨ ਨੂੰ ਜੇਲ੍ਹ ਚਲਾ ਜਾਂਦਾ ਹੈ, ਜਿਹੜਾ ਉਹ ਠੀਕ ਕਿਵੇਂ ਹੋ ਜਾਂਦਾ ਹੈ?
ਵੇਖੋ, ਇਹ ਬੜੀ ਨਹੀਂ ਗੱਲ ਆ ਕਿ ਜਿਹੜਾ ਐਡਾ ਕ੍ਰਿਮੀਨਲ ਹੋਵੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜਾਂ ਕਰ ਲਈਏ ਜਿੱਥੇ ਜਿੱਥੇ ਵੀ ਉਹਨੇ ਬਾਦ ਦਾ ਆਪਦਾ ਸਮਾਨ ਆਇਆ, ਉੱਥੇ ਹੀ ਉਹਨੇ ਜੋ ਕਰਤੂਤਾਂ ਕੀਤੀਆਂ ਜੱਗ ਤੋਂ ਭੁੱਲ ਨਹੀਂ। ਦੂਜੇ ਪਾਸੇ ਆਚਰਣ ਆਪਾਂ ਕਰੀਏ ਕਿ ਉਹਦਾ ਬਹੁਤ ਆ। ਬੰਦੀ ਸਿੰਘ ਸ੍ਰੀ ਅਕਾਲ ਤਖਤ ਜਥੇਦਾਰ ਜਗਤਾਰ ਵਾਲਾ, ਉਹਨਾਂ ਦਾ ਆਚਰਣ ਸੁਣਿਆ, ਉਹਨਾਂ ਦੇ ਦੇ ਕੋਈ ਹੈਗਾ। ਜਿੰਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਆਪ ਬੜੇ ਸ਼ਾਨ, ਜਿਸ ਤਰ੍ਹਾਂ ਉਹ ਆਪਣੇ ਜੇਲ੍ਹਾਂ ਕੱਟ ਨੇ, ਕੋਈ ਜੇਲ੍ਹਾਂ ਕਰਦਾ ਆ ਨਾ ਕਿਸੇ ਤਰੀਕੇ ਦਾ ਹੋਰ ਨਾ ਕੋਈ ਸਾਨੂੰ ਹੀਨਤਾ ਨਹੀਂ। ਦੂਜੇ ਪਾਸੇ ਜੇਲ੍ਹਾਂ ਐਸ਼ ਕਰ ਸੱਚਾ ਸੌਦਾ ਨੂੰ ਆਂਦੇ ਚਲਾਉਂਦੇ, ਜੇਲ੍ਹਾਂ ਦੇ ਵਿੱਚ ਪ੍ਰਸਤੀ ਕਰਦੇ, ਇਹਨਾਂ ਤੇ ਕਾਨੂੰਨ ਹੋ ਰਿਹਾ।